ਉਹਨੂੰ ਬਹੁਤ ਲੋਕਾਂ ਨੇ ਮੰਨ ਲੈਣਾ, ਨਾਲ ਦੀ ਨਾਲ ਸਾਡੀ ਵੀ ਗੱਲ ਤੇ ਵਿਸ਼ਵਾਸ ਨਾ ਕਰੇ ਤੇ ਸ਼ੁਰੂ ਤੋਂ ਸਾਡੇ ਨਾਲ ਤੇਰਾਂ ਫਰਵਰੀ ਤੋਂ ਲੈ ਕੇ ਹੁਣ ਤੱਕ ਸਵਾਏ ਮਾਨ ਦੀ ਜਿਹੜੀ ਟੀਮ ਹੈ, ਉਹ ਵੀ ਲਗਾਤਾਰ ਸਾਡੇ ਨਾਲ ਇੱਥੇ ਹਾਜ਼ਰੀ ਉਹਨਾਂ ਦੀ, ਤੇ ਅੱਜ ਵੀ ਉਹਨਾਂ ਦੇ ਜਿਹੜੇ ਉੱਚ ਟੋਪੀ ਦੇ ਡਾਕਟਰ ਨੇ, ਅਮਰੀਕਾ ਤੋਂ ਆਏ ਨੇ, ਉਹ ਸਾਰੀਆਂ ਜਿਹੜੀਆਂ ਬਿਮਾਰੀਆਂ ਨਾਲ ਸੰਬੰਧਿਤ ਚੈੱਕਅਪ ਕਰਨਾ ਹੈ, ਉਹ ਲਗਾਤਾਰ ਜਿਹੜੀ ਰੋਜ਼ ਰਿਪੋਰਟ ਹੈ ਉਹ ਜਨਤਕ ਕਰ ਰਹੇ ਨੇ। ਕੱਲ ਜਿਹੜੀ ਅਚਾਨਕ, ਕਿਉਂਕਿ ਰੋਜ਼ ਇਹ ਡਾਕਟਰ ਸਾਹਿਬ ਆਉਂਦੇ ਨੇ, ਉਹ ਭਾਰ ਵੀ ਚੈੱਕ ਕਰਦੇ ਨੇ ਤੇ ਜਿਹੜੀ ਆਪਣਾ ਬਲੱਡ ਲੈਣਾ ਉਹ ਤਾਂ ਉਹਨਾਂ ਨੇ ਜਿਹੜੀ ਰਿਪੋਰਟਾਂ ਆਉਣੀਆਂ ਆਉਣੀਆਂ। ਕੱਲ ਜਦੋਂ ਜਦੋਂ ਭਾਰ ਜੋਖਣਾ ਹੁੰਦਾ, ਕਿਸੇ ਸਹਾਰੇ ਦੀ ਲੋੜ ਨਹੀਂ ਹੁੰਦੀ, ਉਹਨਾਂ ਨੇ ਕੱਲ ਨਹੀਂ ਹੋਇਆ ਗਿਆ ਸਿੱਧਾ ਡੱਲੇਵਾਲ ਸਾਹਿਬ ਤੋਂ, ਤਾਂ ਡਾਕਟਰਾਂ ਨੇ ਸਾਨੂੰ ਕਿਹਾ ਵੀ ਇਹ ਮਜਬੂਰੀ ਹੈ ਸਾਡੀ, ਜਿੰਨਾ ਚਿਰ ਉਹ ਖੜ ਨਹੀਂ ਸਕਦੇ ਤਾਂ ਉਹ ਜਿਹੜਾ ਕੰਡਾ ਹੈ ਸਾਡਾ ਅਸੀਂ ਜੋਖ ਵੀ ਨਹੀਂ ਸਕਦੇ, ਜੇ ਹੱਥ ਪਾਉਂਦੇ ਤਾਂ ਸਾਡੇ ਵਜਨ 'ਚ ਫਰਕ ਪੈਂਦਾ ਹੈ। ਅਸੀਂ ਆਖਿਆ ਵੀ ਠੀਕ ਹੈ, ਜੋ ਤੁਸੀਂ ਚਾਹੁੰਦੇ ਹੋ, ਪਰ ਨਾਲ ਦੀ ਨਾਲ ਫਿਰ ਉਹਨਾਂ ਨੇ ਕਿਹਾ ਜੋ ਹਾਲਾਤ ਅੱਜ ਆਪਾਂ ਸਤਾਰ੍ਹਵੇਂ ਦਿਨ 'ਚ ਹੈ, ਤੁਸੀਂ ਜਿਹੜੀ ਮਿਲਣੀ ਹੈ, ਖਾਸ ਕਰਕੇ ਸਾਡੇ ਵਰਕਰਾਂ ਨੂੰ ਕਿਹਾ ਉਹਨਾਂ ਨੇ ਬਈ ਇਹ ਘਟਾਓ, ਪਰ ਸਾਡੀ ਵੀ ਮਜਬੂਰੀ ਹੈ। ਹੁਣ ਜਿਹੜੇ ਪਰਿਵਾਰਾਂ ਨੂੰ ਡੱਲੇਵਾਲ ਸਾਹਿਬ ਮਿਲੇ ਨੇ, ਜਿਹੜੀਆਂ ਮਾਵਾਂ ਦਾ ਅਸੀਂ ਪ੍ਰਸ਼ਾਦਾ ਛਕਿਆ, ਜਿਹਦੇ ਘਰਾਂ ਦੇ ਵਿੱਚ ਅਸੀਂ ਰਾਤਾਂ ਕੱਟੀਆਂ ਨੇ, ਉਹਨਾਂ ਪਰਿਵਾਰਾਂ ਦਾ ਵੀ ਸਾਨੂੰ ਰੋਜ਼ ਫੋਨ ਆਉਂਦਾ ਹੈ ਵੀ ਬਾਪੂ ਨੂੰ ਮਿਲਾਓ। ਜਿਵੇਂ ਹੁਣ ਵੀ ਰਾਜਪੁਰੇ ਤੋਂ ਸਾਡੇ ਉਹ ਭੈਣ ਆਈ ਹੈ, ਸਾਨੂੰ ਪਤਾ ਜਦੋਂ ਇੱਥੇ ਅਸੀਂ ਖਨੌਰੀ ਤੋਂ ਤੁਰ ਕੇ ਸ਼ੰਭੂ ਨੂੰ ਜਾਂਦੇ ਆ, ਉਹ ਸਾਡੀ ਮਾਤਾ ਨੂੰ ਅਸੀਂ ਫੋਨ ਕਰਦੇ ਸੀ ਵੀ ਅਸੀਂ ਆ ਰਹੇ ਹਾਂ, ਤੇ ਸਾਡੇ ਸਭ ਤੋਂ ਪਹਿਲਾਂ ਜਾ ਕੇ ਉਹਨਾਂ ਦਾ ਪ੍ਰਸ਼ਾਦਾ ਤਿਆਰ ਹੁੰਦਾ ਸੀ। ਪਰ ਅਸੀਂ ਕੀ ਕਰੀਏ, ਮਜਬੂਰੀ ਆ। ਡਾਕਟਰਾਂ ਵੱਲੋਂ ਵਾਰ-ਵਾਰ ਸਾਨੂੰ ਮਨਾ ਕੀਤਾ ਜਾ ਰਿਹਾ ਹੈ ਵੀ ਤੁਸੀਂ ਆਪ ਹੀ ਨਹੀਂ ਹਟ ਰਹੇ, ਕੰਟਰੋਲ ਕਰੋ ਤਾਂ ਆਪਾਂ ਆਪ ਹੀ ਹੀ ਜ਼ਿਆਦਾ ਸਿਹਤ ਨਾ ਵਿਗਾੜ ਬੈਠੀਏ। ਫਿਰ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਇਹ ਪ੍ਰਬੰਧ ਕਰ ਰਹੇ ਹਾਂ ਕਿ ਜਿਹੜਾ ਆਪਣਾ ਮਿਲਣ ਵਾਲਾ ਦੌਰ ਹੈ, ਡਾਕਟਰਾਂ ਨਾਲ ਅਸੀਂ ਸੰਪਰਕ ਕੀਤਾ, ਕੱਲ ਨੂੰ ਕੋਈ ਇਹੋ ਜਿਹੀ ਸਟੇਜ ਵੱਖਰੀ ਬਣਾਉਣੇ ਆ ਕਿ ਡੱਲੇਵਾਲ ਸਾਹਿਬ ਆਪਣੇ 'ਚ ਹੀ ਹੋਣ, ਮਿਲਣੀ ਦੂਰ ਹੋ ਜੇ।
ਤਾਂ ਅੱਜ ਵੀ ਜਿੰਨੇ ਵੀ ਸਾਡੇ ਭਰਾਤਰੀ ਕਿਸਾਨ ਜਥੇਬੰਦੀਆਂ ਦੇ ਆਏ ਨੇ, ਜਿੰਨੇ ਮੋਰਚੇ ਨਾਲ ਸੰਬੰਧਿਤ ਜਿਹੜੇ ਸਵਾਲ ਸਾਡੇ ਤੇ ਪੱਤਰਕਾਰ ਵੀ ਕਰਦੇ ਰਹੇ ਤੇ ਆਮ ਲੋਕ ਵੀ ਕਰਦੇ ਰਹੇ ਕਿ ਤੁਸੀਂ ਇਕੱਠੇ ਨਹੀਂ ਹੁੰਦੇ। ਅਸੀਂ ਉਹਦੇ ਵੀ ਕਿਹਾ ਸੀ, ਤੇਰਾਂ ਫਰਵਰੀ ਤੋਂ ਪਹਿਲਾਂ ਜਨਤਕ ਵੱਡੀਆਂ ਕਾਨਫਰੰਸਾਂ ਕੀਤੀਆਂ ਦੋਨੇ ਫੋਰਮਾਂ ਵੱਲੋਂ, ਪੀਸੀਆਂ ਕੀਤੀਆਂ ਨੇ ਕਿ ਆ ਜਿਹੜੀਆਂ ਮੰਗਾਂ ਨੇ, ਇਹ ਸਾਡੇ ਲਈ ਸਵਾਲ ਖੜਾ ਹੈ ਕਿ ਜੇ ਤੁਹਾਡਾ ਬੀਜੇਪੀ ਸਰਕਾਰ ਨਾਲ ਐਗਰੀਮੈਂਟ ਹੋਇਆ, ਮੰਗਾਂ ਮੰਨੀਆਂ ਨੇ, ਤਾਂ ਫਿਰ ਸਰਕਾਰ ਜਾ ਰਹੀ ਹੈ, ਤਾਂ ਇਹਦੇ ਬਾਰੇ ਤੁਹਾਡਾ ਕੀ ਖਿਆਲ ਆ? ਤਿੰਨ ਮਹੀਨੇ ਉਹ ਐਮਪੀ ਇਲੈਕਸ਼ਨਾਂ 'ਚ ਰਹਿੰਦੇ ਸੀ, ਤਾਂ ਆਪਾਂ ਪ੍ਰੋਗਰਾਮ ਦਿੱਤਾ। ਪ੍ਰੋਗਰਾਮ ਦਿੱਤੇ ਤੋਂ ਬਾਅਦ ਤੇਰਾਂ ਫਰਵਰੀ ਤੋਂ ਲੈ ਕੇ ਲਗਭਗ ਦਸ ਮਹੀਨੇ ਹੋ ਗਏ ਆਪਾਂ ਨੂੰ ਬੈਠਿਆਂ ਨੂੰ। ਸਾਡੇ ਹੱਕ 'ਚ ਵੀ ਬਹੁਤ ਬਿਆਨ ਆਏ, ਸਾਡੇ ਵਿਰੋਧ 'ਚ ਵੀ ਬਹੁਤ ਆਏ। ਸਾਨੂੰ ਖਾਸ ਕਰਕੇ ਡੱਲੇਵਾਲ ਸਾਹਿਬ ਦਾ ਜੋ ਜੀਵਨ ਹੈ, ਉਹਦਾ ਨਗਰ ਜਾਣਦਾ, ਉਹਦਾ ਜ਼ਿਲ੍ਹਾ ਜਾਣਦਾ, ਉਹ ਹੁਣ ਤੱਕ ਕਿਵੇਂ ਰਹੇ, ਕਿਤੇ ਨਾਲ ਜੁੜੇ ਰਹੇ। ਪਰ ਸਾਡੇ ਮਨ ਨੂੰ ਬੜਾ ਦੁੱਖ ਲੱਗਦਾ ਸੀ ਕਿ ਜਦੋਂ ਸਾਡੇ ਇਸ ਆਗੂ ਨੂੰ ਆਰਐਸਐਸ ਦੇ ਨਾਲ ਜੋੜ ਕੇ ਪੇਸ਼ ਕੀਤਾ ਜਾਂਦਾ ਲੋਕਾਂ ਨੂੰ, ਤਾਂ ਸਾਡੇ ਕੋਲੇ ਕੋਈ ਜਵਾਬ ਨਹੀਂ ਹੁੰਦਾ ਸੀ, ਗੁੱਸਾ ਬਹੁਤ ਹੁੰਦਾ ਸੀ। ਪਰ ਡੱਲੇਵਾਲ ਸਾਹਿਬ ਦਾ ਜਵਾਬ ਕੀ ਹੁੰਦਾ ਸੀ ਕਿ ਲੜ ਰਹੇ ਆ, ਲੋਕਾਂ ਨੇ ਸਾਡੇ ਮਹਾਪੁਰਸ਼ਾਂ ਗੁਰੂਆਂ ਨੂੰ ਨਹੀਂ ਬਖਸ਼ਿਆ, ਰਾਹ ਤੁਰੋ, ਲੈਣ ਬਣਾਓ, ਜਦੋਂ ਲਕੀਰ ਨਿਕਲਦੀ ਜਾਊਗੀ ਲੋਕਾਂ ਨੂੰ ਪਤਾ ਲੱਗਦਾ ਜਾਊਗਾ। ਤਾਂ ਭਰਾਵੋ, ਅੱਜ ਇੱਕ ਪਾਸੇ ਉਹ ਲੋਕ ਖੜੇ ਨੇ ਜਿਹਨੇ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ ਨੇ, ਇੱਕ ਪਾਸੇ ਅਸੀਂ ਉਹ ਲੋਕ ਬੈਠੇ ਆ ਜਿਹਦੇ ਸਾਡੇ ਚੁੱਲ੍ਹੇ ਬੁਝਣ ਵਾਲੇ ਨੇ। ਐ ਸਮੇਂ ਦੇ ਵਿੱਚ ਨਾ ਕੋਈ ਸਿਆਸੀ ਪਾਰਟੀ ਹੈ, ਨਾ ਕੋਈ ਸਟੇਟ ਦਾ ਮੁੱਖ ਮੰਤਰੀ ਹੈ। ਅੱਜ ਜੇ ਪੂਰੇ ਭਾਰਤ ਦੇ ਵਿੱਚ ਕਬਜ਼ਾ ਹੈ ਉਹ ਅਡਾਨੀਆਂ ਅੰਬਾਨੀਆਂ ਦਾ, ਤੇ ਸਾਡੇ ਮੋਰਚਿਆਂ ਦੀ ਮੰਗ ਹੈ ਕਿ ਭਾਰਤ ਸਰਕਾਰ ਗੇਟ ਤੋਂ ਬਾਹਰ ਆਵੇ।
ਤਾਂ ਉਹ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰਦੇ, ਦੋ ਹਜ਼ਾਰ ਚਾਰ ਤੋਂ ਲੈ ਕੇ ਅੱਜ ਤੱਕ ਸਾਥੋਂ ਲਾਗੂ ਨਹੀਂ ਹੋਈ। ਹੁਣ ਜਿਹੜੇ ਸਾਡੇ ਤੇ ਸਵਾਲ ਕਰਦੇ ਆ ਲੋਕ, ਅਸੀਂ ਤੇਰਾਂ ਮਹੀਨੇ ਦਿੱਲੀ ਦੇ ਵਿੱਚ ਬੈਠੇ, ਬਹੁਤ ਦੇਸ਼ਾਂ ਵਿਦੇਸ਼ਾਂ ਤੋਂ ਸਾਡੇ ਤੇ ਬੜੇ ਸਵਾਲ ਉੱਠਦੇ ਸੀ ਕਿ ਜੇ ਤੁਸੀਂ ਕਿਸਾਨ ਹੋ, ਕਿਸੇ ਸਿਆਸੀ ਪਾਰਟੀ ਨੂੰ ਸਟੇਜ ਤੇ ਨਹੀਂ ਆਉਣ ਦਿੰਦੇ, ਤਾਂ ਤੁਸੀਂ ਸਟੇਜ ਹੀ ਜਿਹੜੀ ਕਾਮਰੇਡਾਂ ਨੂੰ ਦਿੱਤੀ ਹੋਈ ਹੈ। ਇਹ ਸਵਾਲ ਉੱਠਦਾ ਸਾਡੇ ਲਈ ਕਿ ਸਟੇਜ ਹੀ ਤੁਸੀਂ ਕਾਮਰੇਡਾਂ ਦੇ ਹਵਾਲੇ ਕੀਤੀ ਹੈ। ਅਸੀਂ ਸਾਫ਼ ਕਰਦੇ ਰਹੇ ਹਾਂ ਕਿ ਉਹ ਤੇਰਾਂ ਮਹੀਨੇ ਦੀ ਸਟੇਜ ਸਾਡੀ ਨਾ ਉਹ ਕਾਮਰੇਡਾਂ ਦੀ ਸੀ, ਨਾ ਉਹ ਆਮ ਆਦਮੀ ਪਾਰਟੀ ਦੀ ਸੀ, ਨਾ ਉਹ ਕਾਂਗਰਸ ਦੀ, ਨਾ ਬੀਜੇਪੀ ਦੀ, ਆ ਜ਼ਮੀਨਾਂ ਤੇ ਖੇਤੀ ਕਰਨ ਵਾਲੇ ਲੋਕਾਂ ਦੀ ਸੀ। ਅੱਜ ਵੀ ਉਹੀ ਸਟੇਜ ਹੈ, ਅੱਜ ਉਹ ਸਟੇਜ ਹੈ, ਭਾਵੇਂ ਜਗ੍ਹਾ ਬਦਲੀ ਹੈ, ਆਗੂ ਵੀ ਉਹੀ ਨੇ, ਸਟੇਜ ਵੀ ਉਹੀ ਹੈ, ਮੰਗਾਂ ਵੀ ਉਹੀ ਹੈ ਤੇ ਸਰਕਾਰ ਵੀ ਉਹੀ ਹੈ। ਹੁਣ ਮਨਾਉਣੀਆਂ ਸਾਡਾ ਫਰਜ਼ ਬਣਦਾ ਹੈ। ਇਹ ਸਾਰੀਆਂ ਹਾਲਾਤਾਂ ਦੇ ਵਿੱਚੋਂ ਜੋ ਸਾਡੇ ਦੋਨੇ ਫੋਰਮਾਂ ਵੱਲੋਂ ਪ੍ਰੋਗਰਾਮ ਦਿੱਤੇ ਗਏ, ਉਹ ਤੁਹਾਡੇ ਸਾਹਮਣੇ ਆ। ਤਾਂ ਜਿਹੜਾ ਸਰਕਾਰ ਨੇ ਸਾਡੇ ਵਿੱਚ ਪਾੜਾ ਪਾਉਣ ਦਾ ਪ੍ਰਚਾਰ ਕੀਤਾ ਸੀ, ਅਸੀਂ ਵਾਰ-ਵਾਰ ਇਹ ਕਹਿੰਦੇ ਰਹੇ ਹਾਂ ਕਿ ਕਿਸਾਨਾਂ 'ਚ ਕੋਈ ਵਖਰੇਵਾਂ ਨਹੀਂ। ਜੇ ਕਿਸਾਨਾਂ 'ਚ ਵਖਰੇਵਾਂ ਹੁੰਦਾ ਤਾਂ ਸਾਡੀ ਜਿੰਸ ਤੋਂ ਪਤਾ ਲੱਗ ਜਾਂਦਾ। ਆ ਤੁਸੀਂ ਹੁਣ ਪਿੱਛੇ ਝੋਨਾ ਵੇਚ ਕੇ ਹਟੇ ਹੋ, ਕਣਕ ਵੇਚੋਗੇ, ਨਰਮਾ ਵੇਚੋਗੇ, ਹੋਰ ਜਿੰਸਾਂ ਮੰਡੀ ਦੇ ਵਿੱਚ ਵੇਚੋਗੇ। ਜਦੋਂ ਸਾਡੀ ਜਿੰਸ ਦਾਣਾ ਮੰਡੀ 'ਚ ਜਾਂਦੀ ਹੈ, ਉੱਥੇ ਬੋਲੀ ਹੁੰਦੀ ਹੈ, ਰੇਟ ਲੱਗਦਾ, ਕਿਸਾਨ ਕਹਿ ਕੇ ਲੱਗਦਾ। ਜੇ ਕਿਸੇ ਸਰਕਾਰ ਦਾ ਨਾਂ ਲੈ ਕੇ ਰੇਟ ਲੱਗਦਾ ਹੁੰਦਾ ਤਾਂ ਅੱਜ ਪੰਜਾਬ ਵਾਲੇ ਸਾਰੇ ਆਮ ਆਦਮੀ ਪਾਰਟੀ ਵਾਲੇ ਹੁੰਦੇ, ਹਰਿਆਣੇ 'ਚ ਸਾਰੇ ਬੀਜੇਪੀ ਵਾਲੇ ਹੁੰਦੇ, ਕਿ ਇੱਕ ਦਾ ਝੋਨਾ ਘੱਟ ਲੱਗਦਾ, ਸਰਕਾਰ ਵਾਲੇ ਦਾ ਵੱਧ ਲੱਗਦਾ। ਭਰਾਵੋ, ਜਦੋਂ ਲੁੱਟ ਹੁੰਦੀ ਆ ਦਾਣਾ ਮੰਡੀ ਦੇ ਵਿੱਚ, ਸਾਡੇ ਕਿਸਾਨ ਦਾ ਨਾਂ ਲੈ ਕੇ ਲੁੱਟ ਹੁੰਦੀ ਹੈ, ਤੇ ਪਿੰਡਾਂ ਵਿੱਚ ਉਹੀ ਕਿਸਾਨ ਬੈਠੇ ਨੇ ਜਿਹੜੇ ਜਿੰਸ ਪੈਦਾ ਕਰਦੇ ਨੇ। ਪਰ ਸਾਡੀ ਬਦਕਿਸਮਤੀ ਕਿ ਅਸੀਂ ਆਪਦੇ ਕਿੱਤੇ ਨੂੰ ਨਹੀਂ ਵਿਚਾਰ ਸਕੇ, ਸੋਚ ਨਹੀਂ ਸਕੇ। ਜਿੱਦੇ ਕਿੱਤੇ ਨੂੰ ਸੋਚ ਲਿਆ, ਵੱਖ-ਵੱਖ ਵਰਗਾਂ ਦੀਆਂ ਜਥੇਬੰਦੀਆਂ ਹੁੰਦੀਆਂ ਨੇ। ਸਾਡੇ ਸ਼ਹਿਰਾਂ ਦੇ ਵਿੱਚ ਵਪਾਰ ਮੰਡਲ ਹੈ, ਜੇ ਉਹਨਾਂ ਨੇ ਸ਼ਹਿਰ ਬੰਦ ਕਰਾਉਣਾ ਹੋਵੇ ਤਾਂ ਸਾਰਾ ਸ਼ਹਿਰ ਬੰਦ ਹੋ ਜਾਂਦਾ ਹੈ। ਵਪਾਰ ਮੰਡਲ ਦੇ ਵਿੱਚ ਲੋਕ ਬੀਜੇਪੀ ਵਾਲੇ ਵੀ ਨੇ, ਕਾਂਗਰਸ ਵਾਲੇ ਵੀ ਨੇ, ਅਕਾਲੀ ਆਮ ਆਦਮੀ ਪਾਰਟੀ ਵਾਲੇ ਵੀ ਨੇ, ਪਰ ਉਹ ਕਹਿੰਦੇ ਕੀ ਨੇ ਕਿ ਸਾਡੇ ਵਪਾਰ ਮੰਡਲ ਦਾ ਸੱਦਾ ਹੈ, ਅਸੀਂ ਬਾਜ਼ਾਰ ਬੰਦ ਕਰਨਾ ਹੈ। ਭਰਾਵੋ, ਜਿੱਦੇ ਤੁਸੀਂ ਇਹ ਸੋਚਣ ਲੱਗ ਗਏ ਕਿ ਸਾਡੇ ਕਿਸਾਨ ਆਗੂ ਦਾ ਫੈਸਲਾ ਹੈ ਕਿ ਅਸੀਂ ਆਹ ਕਾਲ ਦਿੱਤੀ ਹੈ, ਆਪਦੇ ਸਿਆਸੀ ਵਿਚਾਰ ਨੂੰ ਛੱਡ ਕੇ ਉਹ ਖੇਤਾਂ ਵੱਲ ਝਾਕ ਕੇ ਉਹ ਕਾਲ ਦੇਣ ਲੱਗ ਗਏ, ਮੈਨੂੰ ਨਹੀਂ ਲੱਗਦਾ ਜਿਹੜੀ ਬੀਜੇਪੀ ਸਾਡੇ ਤੇ ਗੋਲੇ ਸਿੱਟ ਰਹੀ ਹੈ, ਗੋਲੀਆਂ ਚਲਾ ਰਹੀ ਹੈ, ਜੇ ਕਿਤੇ ਅਸੀਂ ਇੱਕ ਮੱਤ ਹੋ ਕੇ ਫੈਸਲਾ ਦਿੱਤਾ ਕਿ ਜਿਹੜੇ ਅਸੀਂ ਤੁਹਾਡੇ ਲਗਾਤਾਰ ਜਿੰਸ ਪੈਦਾ ਕਰਕੇ ਸਟੋਰ ਭਰਨ ਤੇ ਲੱਗੇ ਹੋਏ ਆ, ਕਰਜ਼ਈ ਹੋਏ ਆ, ਜੇ ਕਦੇ ਅਸੀਂ ਕਦੇ ਮੂੰਹ ਮੋੜ ਲਿਆ ਸਾਰਿਆਂ ਨੇ ਕਿ ਅਸੀਂ ਆਪਦੇ ਖਾਣ ਜੋਗੀ ਜਿੰਸ ਪੈਦਾ ਕਰਾਂਗੇ, ਸਾਡੀ ਹੜਤਾਲ ਹੈ, ਆਹ ਉਹਦੇ ਦੇਖੋ ਫਿਰ ਡਿੱਗਦੇ ਬੀਜੇਪੀ ਵਾਲੇ ਕਾਂਗਰਸੀ। ਇਹ ਪਾਰਲੀਮੈਂਟਾਂ ਦੇ ਵਿੱਚ ਖਾਣਾ ਉੱਥੇ ਨਹੀਂ ਬਣਨਾ, ਵਿਧਾਨ ਸਭਾ ਦੇ ਵਿੱਚ ਖਾਣਾ ਉੱਥੇ ਨਹੀਂ ਬਣਨਾ, ਖਾਣਾ ਸਾਡੇ ਖੇਤਾਂ ਚੋਂ ਬਣਨਾ ਹੈ। ਇਹ ਦੇਖ ਚੁੱਕੇ ਹੋ ਤੁਸੀਂ। ਠੀਕ ਹੈ, ਕਾਰਖਾਨੇ ਵੱਡੇ ਹੋਣਗੇ, ਮਾਲ ਵੱਡੇ ਹੋਣਗੇ। ਕਰੋਨਾ ਦੇ ਸਮੇਂ ਦੇ ਵਿੱਚ ਸਾਰਿਆਂ ਨੂੰ ਜਿੰਦੇ ਲੱਗ ਗਏ ਸੀ ਤੇ ਭਰਾਵੋ ਸਾਰੇ ਲੋਕ ਜਦੋਂ ਜਿੰਦੇ ਲੱਗੇ ਸੜਕਾਂ ਤੇ ਆ ਕੇ ਘਰੇ ਬੰਦ ਹੋ ਗਏ ਸੀ, ਜੇ ਉਹਨਾਂ ਦਾ ਪ੍ਰਬੰਧ ਕੀਤਾ, ਜੇ ਸ਼ਹਿਰਾਂ ਦੇ ਵਿੱਚ ਖਾਣਾ ਭੇਜਿਆ, ਦੁੱਧ ਭੇਜਿਆ ਆ ਸਾਡੀ ਕਿਸਾਨੀ ਨੇ, ਆ ਜਿਹੜਾ ਸਾਡਾ ਕਾਰਖਾਨਾ ਸੀ ਇਹ ਬੰਦ ਨਹੀਂ ਹੋਇਆ। ਤਾਂ ਭਰਾਵੋ ਜੇ ਇੰਨੇ ਸਮੇਂ ਦੇ ਵਿੱਚ ਉਹਨਾਂ ਦਾ ਕਰੋੜਾਂ ਅਰਬਾਂ ਰੁਪਈਆ ਲਾਇਆ, ਉਹਨੂੰ ਜਿੰਦਾ ਲੱਗ ਸਕਦਾ, ਤੇ ਫਿਰ ਐਡਾ ਮੂਰਖ ਨਹੀਂ ਉਹਦਾ ਮਾਲਕ ਕਿ ਅਸੀਂ ਜ਼ਮੀਨ ਹੀ ਆਪਾਂ ਲੈ ਲਈਏ, ਅਸੀਂ ਜਿੰਸੀ ਆਪਦੀ ਪੈਦਾ ਕਰਕੇ ਆਹ ਲੋਕਾਂ ਨੂੰ ਮੌਲਾਂ ਚੋਂ ਦੇਈਏ ਤੇ ਭਾਅ ਸਾਡਾ ਹੋਣਾ, ਖਰੀਦਣ ਵਾਲੇ ਹੋਣਗੇ। ਤਾਂ ਇਸ ਕਰਕੇ ਜਿੰਨਾ ਚਿਰ ਕਿੱਤੇ ਤੇ ਲਕੀਰ ਨਹੀਂ ਕੱਢਦੇ, ਤਾਂ ਅਸੀਂ ਕਦੇ ਮੂੰਹ ਮੋੜ ਲਿਆ ਤਾਂ ਭਰਾਵੋ ਫਿਰ ਭਾਰਤ ਦੇ ਉਹ ਹਾਲਾਤ ਹੋਣਗੇ ਜਿੱਦੇ ਸਾਡਾ ਪ੍ਰਧਾਨ ਮੰਤਰੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਝੋਲੀ ਅੜਦਾ ਹੁੰਦਾ ਸੀ, ਤੁਹਾਡੇ ਘਰਾਂ ਦੇ ਬਾਹਰਾਂ 'ਚ ਬੈਠੇ ਹੋਣਗੇ ਕਿ ਮੇਰੇ ਵੀ ਖਾਣ ਜੋਗਰੀ ਪੈਦਾ ਕਰ ਦੇ, ਤੂੰ ਆਪ ਤਾਂ ਕਰ ਲਈ ਕਣਕ ਇੰਨੀ ਕੁ, ਦੋ ਕਨਾਲਾਂ ਮੇਰੇ ਜੋਗੀ ਵੀ ਬੀਜ ਲੈ, ਦੋ ਕਨਾਲਾਂ ਮੇਰੇ ਲਈ ਵੀ ਬੀਜ ਲੈ। ਭਰਾਵੋ, ਸਾਡੇ ਬਜ਼ੁਰਗਾਂ ਕੰਨੀ ਝਾਤ ਮਾਰੋ, ਜਿੱਦੇ ਉਹ ਜਿੰਸ ਪੈਦਾ ਕਰਦੇ ਸੀ, ਖਰੀਦਦਾਰ ਸਾਡੇ ਘਰਾਂ 'ਚ ਆਉਂਦਾ ਸੀ, ਤੱਕੜੀਆਂ ਨਾਲ ਜੋਖ ਕੇ ਲਿਆਂਦਾ ਸੀ। ਅੱਜ ਅਸੀਂ ਲੱਖਾਂ ਮਣ ਪੈਦਾ ਕਰਕੇ ਉਹਨਾਂ ਦੀਆਂ ਦਾਣਾ ਮੰਡੀਆਂ 'ਚ ਜਾਂਦੇ ਆ, ਰੋਂਦੇ ਅਸੀਂ ਆ, ਉਹ ਮਨ ਮਰਜ਼ੀ ਦਾ ਭਾਅ ਲਾਉਂਦੇ ਨੇ। ਇਸ ਬਾਰੇ ਸੋਚਣਾ ਪਊਗਾ, ਲਕੀਰ ਬਹੁਤ ਵੱਡੀ ਖਿੱਚਣੀ ਪਊਗੀ। ਤਾਂ ਇਹ ਸਾਰੇ ਵਿਚਾਰ ਡੱਲੇਵਾਲ ਸਾਹਿਬ ਨੇ ਆਪਣੇ ਲੰਮੇ ਸਮੇਂ ਤੋਂ ਵਿਚਾਰਦੇ ਆ ਰਹੇ ਨੇ। ਤਾਂ ਉਸ ਹਾਲਾਤਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਐ ਸੰਸਾ ਦਾ ਲੱਗ ਰਿਹਾ ਬਈ ਡੱਲੇਵਾਲ ਦੀ ਸਿਹਤ ਬਹੁਤ ਜ਼ਰੂਰੀ ਹੈ, ਉਹਨਾਂ ਨੂੰ ਜਿਉਣਾ ਬਹੁਤ ਜ਼ਰੂਰੀ ਹੈ, ਤਾਂ ਭਰਾਵੋ ਫਿਰ ਕਿੰਨੇ ਆਗੂ ਨੇ ਕਿਸਾਨ ਜਥੇਬੰਦੀਆਂ ਦੇ ਪੂਰੇ ਭਾਰਤ ਦੇ ਵਿੱਚ। ਸਾਥੋਂ ਤਾਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕਰਵਾਈ ਗਈ। ਜੇ ਰਿਪੋਰਟ ਨਹੀਂ ਲਾਗੂ ਕਰਾਈ ਗਈ ਤਾਂ ਫਿਰ ਕਿਸਾਨ ਜਥੇਬੰਦੀਆਂ ਦਾ ਸੈਂਕੜੇ ਰੂਪ ਦੇ ਵਿੱਚ ਬਣਾਉਣਾ, ਪ੍ਰਧਾਨ ਕਹਾਉਣਾ, ਤਾਂ ਫਿਰ ਜਿਵੇਂ ਲੋਕਾਂ ਦੀ ਮੌਤ ਹੋ ਰਹੀ ਹੈ, ਸਾਡੀ ਵੀ ਦਸ ਪੰਦਰਾਂ ਸਾਲਾਂ ਨੂੰ ਹੋ ਜੂ, ਅਸੀਂ ਵੀ ਮਰ ਜਾਂਗੇ। ਪਰ ਸਾਡੇ ਪਰਿਵਾਰ ਲਈ ਜਿਹੜੇ ਕਿੱਤੇ ਦੀ ਨੁਮਾਇੰਦਗੀ ਕਰਦੇ ਹੋ, ਉਸ ਦੀ ਨੁਮਾਇੰਦਗੀ ਕਰਨ ਵਾਲੇ ਆਗੂ ਨੇ ਸੋਚਿਆ ਕੀ ਹੈ? ਤਾਂ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ ਕਿ ਜਿਹੜਾ ਬਿਜਲੇ ਬੀਜੇਪੀ ਦਾ ਨਿਸ਼ਾਨਾ ਸਾਡੇ ਮੋਰਚਿਆਂ ਨੂੰ ਖੇੜਨਾ, ਨਿਖੇੜਨਾ, ਉਹ ਕਦੇ ਕਾਮਯਾਬ ਨਹੀਂ ਹੋਣ ਦੇਵਾਂਗੇ। ਆ ਰਾਤ ਦੀ ਘਟਨਾ, ਰਾਤ ਭਾਵੇਂ ਅਸੀਂ ਇਹਦੇ ਬਾਰਡਰ ਤੇ ਬੈਠੇ ਆ, ਰਾਤ ਇਹਨਾਂ ਨੇ ਹਰਿਆਣੇ ਵਾਲਿਆਂ ਨੇ ਆਪਦੀ ਫੋਰਸ ਦੀ ਗਿਣਤੀ ਵਧਾਉਣੀ ਸ਼ੁਰੂ ਕੀਤੀ। ਜਿੰਨੇ ਕਿ ਇਹਨਾਂ ਦੇ ਸਾਧਨ ਨੇ, ਇੰਟੈਲੀਜੈਂਸੀਆਂ ਦੀਆਂ ਰਿਪੋਰਟਾਂ ਜਾਂਦੀਆਂ ਨੇ, ਓਨੇ ਕੁ ਆਪਾਂ ਵੀ ਬਣਾਏ ਹੋਏ ਨੇ। ਆਪਾਂ ਨੂੰ ਵੀ ਸੂਤਰਾਂ ਤੋਂ ਪਤਾ ਲੱਗਦਾ ਕਿ ਅੱਜ ਵਾਰਦਾਤ ਕਰ ਸਕਦੇ ਨੇ। ਤਾਂ ਉਹ ਜਦੋਂ ਪਤਾ ਲੱਗਿਆ, ਸੋਨੂੰ ਅਸੀਂ ਟਰਾਲੀਆਂ 'ਚ ਉਠਾਇਆ, ਆ ਸਾਡੀਆਂ ਭੈਣਾਂ ਨੂੰ ਉਠਾਇਆ। ਰਾਤ ਨੂੰ ਗਿਆਰਾਂ ਵਜੇ ਲੋਕਾਂ ਨੂੰ ਅਪੀਲ ਕੀਤੀ ਕਿ ਨੇੜੇ ਦੂਰੋਂ ਘਰਾਂ ਦੇ ਵਿੱਚੋਂ ਤੁਰ ਕੇ ਤਾਂ ਕਦੇ ਮੋਰਚੇ ਦੇ ਵਿੱਚੋਂ ਸਾਡਾ ਜਿਹੜਾ ਆਗੂ ਹੈ, ਜੇ ਪੁਲਿਸ ਚੱਕ ਕੇ ਲੈ ਜਾਂਦੀ ਹੈ ਭਰਾਵੋ, ਫੇਰ ਉਹ ਅਸਰ ਜਿਹੜਾ ਅਸੀਂ ਲੈ ਕੇ ਜਾ ਰਹੇ ਹਾਂ, ਪਾਰਲੀਮੈਂਟ ਵੱਧ ਰਹੇ ਹਾਂ, ਤਾਂ ਇੱਥੇ ਸਾਡੇ ਜਨਤਕ ਲੋਕਾਂ ਦੇ ਵਿੱਚ ਮੌਤ ਹੋ ਜਾਂਦੀ ਹੈ, ਉਹ ਕੋਈ ਹੌਲੀ ਨਹੀਂ। ਤਾਂ ਜੇ ਸਰਕਾਰ ਚੱਕ ਕੇ ਲੈ ਜਾਂਦੀ ਹੈ, ਉਹ ਨਾ ਜਿਉਂਦਿਆਂ 'ਚ ਨਾ ਮਰਿਆਂ 'ਚ, ਉਹ ਫਿਰ ਜਿਵੇਂ ਰਿਪੋਰਟਾਂ ਆਉਂਦੀਆਂ ਤੇ ਹਸਪਤਾਲਾਂ 'ਚ ਇਲਾਜ ਹੁੰਦਾ, ਆਪਾਂ ਨੂੰ ਪਤਾ।
ਉਹ ਖੋਰ ਖੋਰ ਕੇ ਮਰਦੇ ਨੇ ਤੇ ਆ ਲੋਕਾਂ ਦੀ ਜਿਹੜੀ ਆਵਾਜ਼ ਆ ਉਹਨੂੰ ਦਬਾਉਂਦੇ ਆ। ਤਾਂ ਅੱਜ ਸਾਡੇ ਲਈ, ਪੰਜਾਬੀਆਂ ਲਈ ਭਰਾਵੋ, ਸਮਾਂ ਮੇਥੋਂ ਥੋੜਾ ਸਮਾਂ ਪਹਿਲਾਂ ਡੱਲੇਵਾਲ ਸਾਹਿਬ ਨੇ ਪੂਰੇ ਭਾਰਤ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਮੇਰਾ ਫਿਕਰ ਨਾ ਕਰੋ, ਆ ਮੋਰਚੇ ਦਾ ਫਿਕਰ ਕਰੋ। ਜੇ ਸਰਕਾਰ ਕਦੇ ਸੋਚਦੀ ਹੈ ਚੱਕਣ ਲਈ, ਮੇਰੀ ਇੱਕੋ ਅਪੀਲ ਹੈ ਕਿ ਮੈਨੂੰ ਮੋਰਚੇ ਦੇ ਵਿੱਚੋਂ ਚੱਕਣ ਨਾ ਦਿਓ। ਤਾਂ ਭਰਾਵੋ, ਹੁਣ ਆਪਣਾ ਜਿਵੇਂ ਤੁਸੀਂ ਰਾਤ ਪਹਿਰਾ ਲਾਇਆ, ਜਾਗੇ, ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਆਪਾਂ ਸਾਰੇ ਨਾਕੇ ਚੈੱਕ ਕਰਦੇ ਰਹੇ। ਤੁਹਾਡਾ ਹੌਸਲਾ, ਤੁਹਾਡਾ ਜਿਹੜਾ ਜਜ਼ਬਾ ਉਹ ਸਰਕਾਰ ਤੱਕ ਗਿਆ। ਜਿਹੜੀਆਂ ਰਿਪੋਰਟਾਂ ਆ ਰਹੀਆਂ ਸੀ ਵੀ ਪੰਦਰਾਂ ਬੱਸਾਂ ਆ ਗਈਆਂ, ਇੱਕ ਘੰਟੇ ਤੋਂ ਰਿਪੋਰਟ ਆ ਗਈ ਸੀ ਕਿ ਪੈਟਰੋਲ ਪੰਪ ਖਾਲੀ ਹੋ ਗਿਆ, ਫੋਰਸ ਪਿੱਛੇ ਮੁੜ ਗਈ। ਤਾਂ ਐਵੇਂ ਜ਼ਿਕਰ ਪਲ ਪਲ ਆਪਾਂ ਨੂੰ ਇੱਥੇ ਬੈਠਣਾ ਪੈਣਾ। ਆ ਜਿਹੜਾ ਤੁਹਾਡਾ ਟਾਈਮ ਹੈ ਬਈ ਉੱਠ ਕੇ ਆ ਗਏ, ਕੁਛ ਨਹੀਂ ਹੁੰਦਾ, ਇਹ ਸਾਰੀਆਂ ਰਿਪੋਰਟਾਂ ਟੈਲੀ ਏਜੰਸੀਆਂ ਕੋਲੇ ਜਾਂਦੀਆਂ ਨੇ। ਤਾਂ ਇਮਾਨਦਾਰੀ ਦੇ ਨਾਲ ਜਿਹੜੇ ਲੜਨ ਭਿੜਨ ਵਾਲੇ ਹੋ, ਮਰਨ ਵਾਲੇ ਹੋ, ਐਸ ਮੋਰਚੇ 'ਚ ਪ੍ਰਧਾਨ ਦੇ ਆਸੇ-ਪਾਸੇ ਜੱਚ ਕੇ ਬੈਠ ਜਾਓ ਕਿ ਕਿਸੇ ਵੇਲੇ ਵੀ ਸਰਕਾਰ ਮੋਰਚੇ 'ਚੋਂ ਚੱਕ ਕੇ ਜਾ ਰਹੀ ਹੈ। ਤਾਂ ਇਹੋ ਜਿਹੀ ਗਲਤੀ ਕਦੇ ਫੇਰ ਨਾ ਕਰੀਏ। ਮੈਂ ਫੇਰ ਖਾਸ ਕਰਕੇ ਪੂਰੇ ਭਾਰਤ ਦੇ ਤੇ ਸਾਡੇ ਗਵਾਂਢੀ ਸਟੇਟ ਹਰਿਆਣਾ ਦੇ ਜਿਹੜੇ ਰਾਤ ਇੱਥੋਂ ਸਾਢੇ ਦਸ ਵਜੇ ਅਸੀਂ ਅਪੀਲ ਕੀਤੀ, ਭਰਾਵੋ ਕਿੱਡੀ ਦੂਰ ਇੱਥੇ ਸ਼ਹਿਰ ਨੇ, ਉਹ ਸ਼ਹਿਰਾਂ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਉੱਠ ਕੇ ਸਾਈਕਲਾਂ ਤੇ ਸਾਡੇ ਕਿਸਾਨ ਆਏ। ਜੇ ਉਧਰੋਂ ਹਰਿਆਣੇ ਤੋਂ ਉੱਠ ਕੇ ਆ ਰਹੇ ਨੇ ਤਾਂ ਪੰਜਾਬੀਆਂ ਨੇ ਸਹੁੰ ਪਾਈ ਆ ਬਈ ਅਸੀਂ ਜਾਣਾ ਹੀ ਨਹੀਂ, ਅਸੀਂ ਤਾਂ ਮਰੇ ਤੋਂ ਬਾਅਦ ਭੋਗਾਂ ਤੇ ਹੀ ਆਉਣਾ ਹੁੰਦਾ। ਇਹ ਬਹੁਤ ਲੜਨ ਵਾਲੇ ਲੋਕ ਸੋਨੂੰ ਅਪੀਲਾਂ ਕਰ ਗਏ, ਉਹਨਾਂ ਦਾ ਫਰਜ਼ ਹੈ, ਉਹਨਾਂ ਨੇ ਅਪੀਲ ਕੀਤੀ, ਤੁਸੀਂ ਮੰਨਣਾ ਨਾ ਮੰਨਣਾ ਇਹ ਤੁਹਾਡੀ ਮਰਜ਼ੀ, ਪਰ ਜਿਹੜੀ ਉਹਨਾਂ ਦੀ ਭਾਵਨਾ, ਜਿਹੜੀ ਉਹਨਾਂ ਦੀ ਆਤਮਾ ਦੀ ਆਵਾਜ਼ ਹੈ, ਤੁਹਾਡੇ ਨਾਲ ਸਾਂਝੀ ਕਰ ਲਈ। ਹੁਣ ਆਪਣਾ ਫਰਜ਼ ਬਣਦਾ ਹੈ ਕਿ ਉਹ ਤੇ ਪੂਰਾ ਉਤਰ ਗਏ, ਸਰਕਾਰਾਂ ਨੂੰ ਵਾਪਸ ਮੋੜ ਗਏ ਤਾਂ ਭਰਾਵੋ ਫਿਰ ਮੰਗਾਂ ਵੱਲ ਮੂੰਹ ਕਰਵਾ ਲਾਂਗੇ ਸਰਕਾਰ ਦਾ। ਇਸ ਕਰਕੇ ਮੈਂ ਖਾਸ ਕਰਕੇ ਇੱਕ ਇਹ ਪ੍ਰਚਾਰ ਜਿਹਾ ਹੋ ਜਾਂਦਾ ਹੈ ਬਈ ਜੇ ਕੋਈ ਦੂਜੀ ਯੂਨੀਅਨ ਵਾਲਾ ਆ ਗਿਆ, ਕੋਈ ਤੀਜੀ ਵਾਲਾ ਆ ਗਿਆ, ਭਰਾਵੋ ਸਾਰੇ ਅਸੀਂ ਇਕੱਠੇ ਰਹੇ ਹਾਂ, ਕੋਈ ਮਤਭੇਦ ਨਹੀਂ ਸਾਡਾ, ਸਤਿਕਾਰ ਨਾਲ ਮਿਲਦੇ ਆ।
ਸਾਰੇ ਜੱਫੀ ਪਾ ਕੇ ਮਿਲਦੇ ਆ, ਵਖਰੇਵੇਂ ਹੁੰਦੇ ਨੇ ਨੀਤੀ ਪਾਲਿਸੀਆਂ ਦੇ। ਸਰੀਰਕ ਤੌਰ ਤੇ ਸਾਡੇ ਕਿਸੇ ਨਾਲ ਕੋਈ ਮਾੜੇ ਸੰਬੰਧ ਨਹੀਂ, ਸਾਰੇ ਸਾਡੇ ਸਤਿਕਾਰਯੋਗ ਆਗੂ ਨੇ। ਉਹਨਾਂ ਨੂੰ ਸਮੇਂ ਦੇ ਮੁਤਾਬਕ ਅਸੀਂ ਤਾਂ ਅਪੀਲ ਹੀ ਕਰਾਂਗੇ ਕਿ ਲੱਖ ਮਤਭੇਦ ਹੋਣ, ਲੱਖ ਸਾਡੇ ਵੱਖਰੋ ਵੱਖਰੇ ਵਿਚਾਰ ਹੋਣ, ਪਰ ਜਿਹੜਾ ਕਿੱਤਾ ਸਾਡੇ ਹੱਥੋਂ ਜਾ ਰਿਹਾ ਹੈ, ਇਹ ਨਾ ਇਕੱਲੇ ਡੱਲੇਵਾਲ ਸਾਹਿਬ ਦਾ, ਨਾ ਇਕੱਲੇ ਪੰਧੇਰ ਦਾ, ਖੇਤੀ ਕਰਨ ਵਾਲੇ ਲੋਕਾਂ ਦਾ। ਐਵੇਂ ਤੁਸੀਂ ਅੱਡੋ ਅੱਡੀ ਸਿਆਸੀ ਪਾਰਟੀਆਂ ਦੇ ਪੱਲੇ ਫੜੇ ਹੋਏ ਨੇ, ਸਿਆਸੀ ਵਿਚਾਰਾਂ ਦੇ ਪੱਲੇ ਫੜੇ ਹੋਏ ਨੇ ਕਿ ਸਾਨੂੰ ਕਿਹਾ ਨਹੀਂ। ਭਰਾਵੋ, ਉਹਨਾਂ ਨੂੰ ਪੁੱਛ ਕੇ ਪਾਣੀ ਲਾਉਣ ਜਾਂਦੇ ਹੁੰਦੇ ਹੋ ਖੇਤ ਨੂੰ, ਉਹਨਾਂ ਨੂੰ ਪੁੱਛ ਕੇ ਕਣਕ ਵੱਢਦੇ ਹੋ। ਵਿਚਾਰਾਂ ਵਾਲੇ ਤਾਂ ਕਹਿ ਸਕਦੇ ਆ ਵੀ ਨਹੀਂ ਜਾਣਾ, ਪਰ ਤੁਹਾਡਾ ਖੇਤ ਆਵਾਜ਼ ਮਾਰਦਾ ਹੈ ਕਿ ਸਪਰੇਅ ਕਰਦੇ ਮੈਂ ਮਰ ਰਿਹਾ, ਪਾਣੀ ਲਾ ਦੇ ਮੈਂ ਸੁੱਕ ਰਿਹਾ। ਤਾਂ ਇਸ ਕਰਕੇ ਆਪਦੇ ਕਿੱਤੇ ਨੂੰ ਬਚਾਉਣ ਦੀ ਖਾਤਰ ਅੱਜ ਸਮਾਂ, ਅੱਜ ਮੋਰਚੇ ਸਾਡੇ ਤਿੰਨ ਚੱਲ ਰਹੇ ਨੇ, ਰਤਨਪੁਰਾ, ਸ਼ੰਭੂ ਤੇ ਖਨੌਰੀ। ਖਨੌਰੀ ਉਹ ਆਗੂ ਬੈਠਾ ਜਿਹੜਾ ਲੰਮੇ ਸਮੇਂ ਤੋਂ ਅਸੀਂ ਵੱਖ-ਵੱਖ ਜਿਹੜੀਆਂ ਵੀ ਇੱਥੇ ਕਾਨੂੰਨ ਆਏ, ਨੀਤੀ ਪਾਲਿਸੀਆਂ ਸਾਡੇ ਖਿਲਾਫ ਘੜੀਆਂ ਸਰਕਾਰਾਂ ਨੇ, ਉਹਦਾ ਜਵਾਬ ਦੇਣ ਲਈ ਹਮੇਸ਼ਾ ਮੈਂ ਤਾਂ ਕਹਿੰਦਾ ਵੀ ਜਿੰਨੀ ਜ਼ਿੰਦਗੀ ਉਹਨਾਂ ਨੇ ਸੜਕਾਂ ਤੇ ਲਾਈ ਹੈ, ਘਰੇ ਨਹੀਂ ਲਾਈ। ਉਸ ਪਰਿਵਾਰ ਦਾ ਵਧੀਆ ਰੁਜ਼ਗਾਰ ਚੱਲ ਸਕਦਾ ਸੀ, ਉਹ ਸਾਰਾ ਪਰਿਵਾਰ ਪੜ੍ਹਿਆ ਲਿਖਿਆ ਹੈ, ਰੋਟੀ ਖਾਣ ਜੋਗਰ ਉਹਨਾਂ ਕੋਲੇ ਜ਼ਮੀਨ ਵੀ ਹੈਗੀ। ਪਰ ਝਾਤ ਮਾਰੋ ਕਿ ਅਸੀਂ ਭਾਵੇਂ ਕਿੰਨੇ ਵੀ ਉਮਰ ਦੇ ਹੋ ਜਾਈਏ, ਕਦੇ ਸਾਡੇ ਮੂੰਹੋਂ ਇਹ ਗੱਲ ਨਿਕਲਦੀ ਹੋਵੇ ਕਿ ਜਿੰਨੀ ਪ੍ਰਾਪਰਟੀ ਸਾਨੂੰ ਵਿਰਾਸਤ ਚੋਂ ਮਿਲੀ ਹੈ ਉਹ ਸੋਡੀ ਹੈ, ਮੈਂ ਦੇਸ਼ ਦੇ ਕਿਸਾਨਾਂ ਲਈ ਚੱਲਿਆ, ਸਾਥੋਂ ਤਾਂ ਨਹੀਂ ਮੈਨੂੰ ਲੱਗਦਾ ਹਜੇ ਤੱਕ ਕਿਸੇ ਤੋਂ ਕਿਹਾ ਗਿਆ। ਪਰ ਡੱਲੇਵਾਲ ਸਾਹਿਬ ਨੇ ਉਹ ਸਾਰੀ ਜਿਹੜੀ ਆਪਦੀ ਪ੍ਰਾਪਰਟੀ ਆਪਦੇ ਪੁੱਤ ਨੂੰ ਆਉਣੀ ਹੈ, ਪਰ ਨੂੰਹ ਨਹੀਂ ਆਉਂਦੀ। ਨੂੰਹ ਨੂੰ ਜਿਹੜੀ ਪ੍ਰਾਪਰਟੀ ਬਹੁਤ ਘੱਟ ਆਉਂਦੀ ਹੈ, ਪੋਤਿਆਂ ਨੂੰ ਬਹੁਤ ਘੱਟ ਆਉਂਦੀ ਹੈ। ਵਿਚਾਰਦੇ ਆ ਵੀ ਹਜੇ ਛੋਟੀ ਉਮਰ ਹੈ, ਪਤਾ ਨਹੀਂ ਕਿੱਧਰ ਨੂੰ ਮੋੜ ਕੱਟਣਗੇ, ਪਰ ਉਹਨਾਂ ਨੇ ਜਿਹੜਾ ਮੋੜ ਹੈ ਉਹ ਦਿੱਲੀ ਵੱਲ ਨੂੰ ਕੱਟਿਆ, ਆ ਪਿੱਛੇ ਨਹੀਂ ਵੇਖਿਆ। ਤਾਂ ਅਸੀਂ ਉਹ ਸਾਰੇ ਪਰਿਵਾਰ ਨੂੰ, ਇੰਨਾ ਪੜ੍ਹਿਆ ਲਿਖਿਆ ਪਰਿਵਾਰ, ਅੱਜ ਅਸੀਂ ਕਿੱਥੇ ਲਿਆਏ ਉਹਨਾਂ ਨੂੰ? ਸਾਡਾ ਪੋਤਾ ਵੀ ਸੜਕ ਤੇ, ਸਾਡੀ ਨੂੰਹ ਵੀ ਸੜਕ ਤੇ, ਸਾਡਾ ਪੁੱਤ ਵੀ ਸੜਕ ਤੇ, ਪਿਓ ਵੀ ਸੜਕ ਤੇ, ਤੇ ਤੁਸੀਂ ਘਰਾਂ ਦੇ ਵਿੱਚ ਬੈਠਦੇ ਹੋ।
ਤਾਂ ਉਹ ਪਰਿਵਾਰ ਦਾ ਰੁਜ਼ਗਾਰ ਵਧੀਆ ਚੱਲ ਸਕਦਾ। ਇਸ ਪਰਿਵਾਰ ਨੇ ਤਾਂ ਕਿਸੇ ਬੈਂਕ ਦਾ ਕਰਜ਼ਾ ਨਹੀਂ ਦੇਣਾ, ਇਹਨਾਂ ਨੇ ਤਾਂ ਕਿਸੇ ਦੀ ਲਿਮਟ ਨਹੀਂ ਮੋੜਨੀ। ਤਾਂ ਭਰਾਵੋ, ਜੇ ਉਹ ਪਰਿਵਾਰ ਸਾਰਾ ਆ ਤੁਹਾਡੇ ਲਈ ਸੜਕ ਤੇ ਆ ਕੇ ਬੈਠਾ ਹੈ, ਕੱਲਾ ਬੈਠਾ ਵੀ ਨਹੀਂ। ਉਹ ਸਾਡੀਆਂ ਭੈਣਾਂ ਦਾ ਕੀ ਹਾਲ ਹੈ ਜਿਹੜੀ ਡੱਲੇਵਾਲ ਸਾਹਿਬ ਦੇ ਪਰਿਵਾਰ ਦੇ ਵਿੱਚੋਂ ਇਕੱਠੇ ਖੇਡੇ ਹੋਣ, ਇਕੱਠੇ ਬੈਠੇ ਹੋਣ, ਇਕੱਠੇ ਦੁੱਖ ਸੁੱਖ 'ਚ ਹੁੰਦੇ ਹੋਣ, ਅੱਜ ਉਹਨਾਂ ਦਾ ਭਾਈ ਮਰਨ ਵਰਤੇ ਬੈਠਾ ਹੋਵੇ, ਪਲ ਪਲ ਦੀ ਉਹਨਾਂ ਨੂੰ ਏਅਰਪੋਰਟ ਮਿਲਦੀ ਹੋਵੇ ਕਿ ਤੁਹਾਡੇ ਭਾਈ ਦਾ ਵਜਨ ਘਟ ਰਿਹਾ, ਤੁਹਾਡੇ ਭਾਈ ਦੇ ਖਿਲਾਫ ਆਹ ਰਿਪੋਰਟ ਆ ਰਹੀ ਹੈ, ਤਾਂ ਜ਼ਰੂਰ ਸੋਚਿਓ ਕਿ ਇਹਦੇ ਜ਼ਿੰਮੇਵਾਰ ਅਸੀਂ ਆ, ਡੱਲੇਵਾਲ ਨਹੀਂ। ਡੱਲੇਵਾਲ ਨੇ ਆਪਦਾ ਫਰਜ਼ ਨਿਭਾਇਆ, ਪਰ ਉਹਨੂੰ ਸੜਕ ਤੇ ਲਿਆਉਣ ਲਈ ਆ ਲੋਕ ਨੇ ਜਿਹੜੇ ਕਹਿੰਦੇ ਨੇ ਕੋਈ ਲੀਡਰ ਕਿਸਾਨਾਂ ਲਈ ਲੜਿਆ ਨਹੀਂ, ਕੋਈ ਕਿਸਾਨਾਂ ਲਈ ਮਰਿਆ ਨਹੀਂ। ਉਹ ਘੜੀਆਂ ਨੇੜੇ ਆ ਰਹੀਆਂ ਨੇ, ਪਤਾ ਨਹੀਂ ਪ੍ਰਮਾਤਮਾ ਨੇ ਕੀ ਕਰਨਾ ਹੈ, ਪਰ ਮਾਨਸਿਕ ਤੌਰ ਤੇ ਤਿਆਰ ਹੈ। ਮੈਂ ਧੰਨਵਾਦ ਇਹਨਾਂ ਦਾ ਵੀ, ਸਾਡੇ ਜਿਹੜੇ ਉਹਦੇ ਜਥੇਬੰਦੀ ਦੇ ਨਾਲ ਸਾਡੇ ਜੁੜੇ ਹੋ, ਜਿੰਨੇ ਸਾਨੂੰ ਥੱਲਿਓਂ ਪਿੰਡਾਂ ਤੋਂ, ਬਲਾਕਾਂ ਦੇ, ਜ਼ਿਲ੍ਹਿਆਂ ਦੇ ਫੋਨ ਆ ਰਹੇ ਨੇ, ਸਾਡੇ ਕੋਲੇ ਕੋਈ ਜਵਾਬ ਨਹੀਂ। ਤਾਂ ਅੱਜ ਇੱਕੋ ਜਵਾਬ ਹੈ, ਪੂਰੇ ਪੰਜਾਬ ਵਾਲੇ ਬਹਾਦਰ ਲੋਕੋ, ਜੇ ਅਸੀਂ ਅਠਾਨਵੇਂ ਪਰਸੈਂਟ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਕੁਰਬਾਨੀਆਂ ਦਿੱਤੀਆਂ ਨੇ, ਦੇਸ਼ ਆਜ਼ਾਦ ਕਰਵਾਇਆ, ਉਹ ਅਠਾਨਵੇਂ ਪਰਸੈਂਟ ਕੁਰਬਾਨੀਆਂ ਦੇ ਕੇ ਉਹ ਆਪਦੀ ਜ਼ਮੀਨ ਗੁਜਰਾਤੀਆਂ ਨੂੰ ਦੇਣੀ ਹੈ। ਧਿਆਨ ਕਰਿਓ, ਅਠਾਨਵੇਂ ਪਰਸੈਂਟ ਕੁਰਬਾਨੀਆਂ ਦੇ ਕੇ ਜ਼ਮੀਨ ਗੁਜਰਾਤੀਆਂ ਨੂੰ ਦੇ ਰਹੇ ਹੋ। ਜਿਹੜੇ ਗੁਰੂ ਘਰਾਂ ਦੇ ਨਾਲ ਅਸੀਂ ਜੁੜੇ ਆ, ਇਹ ਗੁਰੂ ਘਰ ਵੀ ਨਹੀਂ ਰਹਿਣੇ, ਸਾਡੇ ਸਕੂਲ ਵੀ ਨਹੀਂ ਰਹਿਣੇ, ਸਾਡੀਆਂ ਸੱਥਾਂ ਵੀ ਨਹੀਂ ਰਹਿਣੀਆਂ। ਮੇਰੇ ਯਾਦ ਹੈ, ਬਠਿੰਡੇ ਜ਼ਿਲ੍ਹੇ ਦੇ ਵਿੱਚ ਮਹਿਣਾ ਪਿੰਡ ਹੁੰਦਾ ਸੀ, ਬਹੁਤ ਸੋਹਣਾ ਪਿੰਡ ਸੀ, ਬਠਿੰਡਾ ਸ਼ਹਿਰ ਦੇ ਨਾਲ ਸੀ। ਛਾਉਣੀ ਨੇ ਸਾਰੀ ਜ਼ਮੀਨ ਕਵਰ ਕਰ ਲਈ, ਅੱਜ ਉੱਥੇ ਛਾਉਣੀ ਹੈ, ਨਾ ਉਸ ਪਿੰਡ ਦਾ ਸਕੂਲ ਹੈ, ਨਾ ਉਸ ਪਿੰਡ ਦਾ ਗੁਰੂ ਘਰ ਹੈ, ਨਾ ਸਾਡੀ ਸੱਥ ਹੈ, ਨਾ ਛੱਪੜ ਹੈ। ਸਾਰਾ ਕੁਝ ਉਹਨਾਂ ਦੇ ਹੱਥ 'ਚ ਚਲਿਆ ਗਿਆ। ਜਿਹੜੇ ਦੌੜ 'ਚ ਅਸੀਂ ਲੱਗੇ ਆ ਕਿ ਵੱਡੇ ਵੱਡੇ ਰੋਡ ਨਿਕਲਣ ਦਿਓ, ਸਾਡੀਆਂ ਜ਼ਮੀਨਾਂ ਦੇ ਰੇਟ ਵੱਧ ਜਾਣਗੇ, ਰੇਟ ਮਿਲ ਜਾਣਗੇ, ਸਤਿਕਾਰ ਨਹੀਂ ਮਿਲਣਾ ਜਿਹੜੇ ਸੱਥਾਂ ਦੇ ਵਿੱਚ ਮਿਲਣਾ ਹੈ।
ਇਸ ਕਰਕੇ ਡੱਲੇਵਾਲ ਸਾਹਿਬ ਦਾ ਜਿਹੜਾ ਸਾਨੂੰ ਸੁਨੇਹਾ ਹੈ, ਇਹ ਤੇ ਅਸੀਂ ਪੂਰੇ ਉਤਰਦੇ ਆਂ, ਨਹੀਂ ਉਤਰਦੇ। ਉਹ ਪਲ ਪਲ ਜਿਹੜਾ ਉਧਰ ਨੂੰ ਵੱਧ ਰਹੇ ਨੇ, ਤਾਂ ਉਹਨਾਂ ਦੀ ਇੱਕ ਅਪੀਲ ਤੇ ਜ਼ਰੂਰ ਅਸਰ ਕਰ ਲਿਓ। ਜੋ ਪਿੱਛੇ ਜੋ ਕੁਝ ਹੋ ਗਿਆ, ਜੋ ਪਿੱਛੇ ਰਿਹਾ ਆਪਾਂ ਤੋਂ ਘਾਟਾ ਵਾਧਾ, ਇੱਕੋ ਅਪੀਲ ਹੈ ਉਹਨਾਂ ਦੀ ਕਿ ਪੰਜਾਬੀਓ, ਘਰਾਂ 'ਚ ਉੱਠ ਕੇ ਇੱਥੇ ਆਇਓ, ਮੇਰਾ ਘੇਰਾ ਇੰਨਾ ਸਖਤ ਕਰ ਦਿਓ ਕਿ ਪੁਲਿਸ ਨੂੰ ਚੱਕਣ ਨਾ ਦਿਓ। ਇਹ ਫਰਜ਼ ਹੁਣ ਆਪਣਾ ਬਣਦਾ ਹੈ ਕਿ ਸਰਕਾਰ ਸਾਡੀਆਂ ਲੱਤਾਂ ਬਾਹਾਂ ਤੋੜ ਲੇ, ਜੋ ਗੋਲੀਆਂ ਚਲਾਉਣੀਆਂ ਨੇ ਚਲਾ ਲੇ, ਪਰ ਸਾਡੇ ਘੇਰੇ ਵਿੱਚੋਂ ਡੱਲੇਵਾਲ ਸਾਹਿਬ ਨੂੰ ਚੱਕਣ ਨਹੀਂ ਦੇਵਾਂਗੇ। ਇਸ ਅਪੀਲ ਨੂੰ ਪ੍ਰਵਾਨ ਕਰਿਓ ਤੇ ਖਾਸ ਕਰਕੇ ਜਿੰਨੇ ਵੀ ਭਰਾਤਰੀ ਜਥੇਬੰਦੀਆਂ ਦੇ, ਚਾਹੇ ਉਹ ਹਰਿਆਣੇ।